ਵੀਡੀਓ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਦਿਨ ਨਵੇਂ ਵਲੌਗ ਦੇ ਵਿੱਚ। ਠੰਡ ਦਾ ਟਾਈਮ ਚੱਲੀ ਜਾਂਦਾ ਹੈਗਾ, ਕਦੇ ਦਿਨ ਵਧੀਆ ਲੱਗ ਜਾਂਦਾ ਹੈਗਾ, ਕਦੇ ਸਵੇਰੀ ਹਵਾ ਚੱਲ ਪੈਂਦੀ ਹੈ। ਉਹੀ ਕੰਮ ਅੱਜ ਹੋਇਆ, ਸਵੇਰੀ ਹਵਾ ਚੱਲ ਪਈ। ਤੇ ਮਿਸਤਰੀਆਂ ਦਾ ਕੰਮ ਆਪਣੇ ਕੰਟੀਨਿਊ ਚੱਲ ਰਿਹਾ ਹੈਗਾ। ਤੇ ਕੱਲ੍ਹ ਉਹਨਾਂ ਨੇ ਆਹ ਕੁਰਾਂ ਵਗੈਰਾ ਸਾਰੀਆਂ ਕੰਪਲੀਟ ਕਰਤੀਆਂ ਸੀ, ਕਿਉਂਕਿ ਇਹ ਰਹਿੰਦੀਆਂ ਸੀ। ਇਹ ਥੋੜ੍ਹੀਆਂ ਤੇਜ਼ ਮਸਾਲੇ 'ਚ ਬਣਾਈਆਂ ਨੇ। ਮਿਸਤਰੀ ਕਹਿੰਦਾ ਬਈ ਇਹ ਨਹੀਂ ਭੁਰਨ ਲੱਗ ਜਾਂਦੇ ਨੇ ਜੇ ਹਲਕੇ ਮਸਾਲੇ 'ਚ ਬਣਾ ਦਈਏ। ਆਹ ਵਾਲਾ ਫਰਸ਼ ਬਿਉਂਤ ਆਪਣੀ ਇਹ ਬਣੀ ਹੈ ਵੀ ਇਹਨੂੰ ਹਾਲੇ ਐਂ ਰੱਖਾਂਗੇ, ਕਿਉਂਕਿ ਥੱਲੇ ਵਾਲੇ ਪਾਸੇ ਸਲਾਬ ਹੈਗੀ ਤੇ ਜੇ ਸਲਾਬ ਐਂ ਰਹੂਗੀ ਤਾਂ ਥੱਲੇ ਛੱਤ ਨੂੰ ਸਲਾਬ ਚੱਲ ਜੂਗੀ। ਐਂ ਵੀ ਚਲੋ ਇੱਕ ਦੋ ਮਹੀਨੇ ਇਹਨੂੰ ਛੱਡ ਕੇ ਤੇ ਇਹਨੂੰ ਸੁੱਕਾ ਰੱਖ ਕੇ ਬਾਅਦ ਦੇ ਵਿੱਚ ਫਰਸ਼ ਲਾ ਦਿਆਂਗੇ। ਇਕੱਲਾ ਇਹ ਛੁਡਾ ਲਾਂਗੇ, ਬਾਕੀ ਸਾਰਾ ਕੰਮ ਕੰਪਲੀਟ ਕਰਾ ਲਾਂਗੇ। ਤੇ ਕੱਲ੍ਹ ਮਿਸਤਰੀ ਨੇ ਜੰਗਲੇ ਦੇ ਉੱਤੇ ਜਿਹੜੀਆਂ ਇੱਟਾਂ ਵਗੈਰਾ ਤਿਆਰੀ ਕਰਨ ਵਾਲੀ ਰਹਿੰਦੀ ਸੀ, ਉਹ ਸਾਰੀ ਕਰਤੀ। ਪੈੜ ਵਗੈਰਾ ਬੰਨਤੀ ਸੀਗੀ। ਪੈੜ ਬੰਨਣ 'ਤੇ ਕਾਫੀ ਟਾਈਮ ਲੱਗ ਗਿਆ, ਕਿਉਂਕਿ ਉਹਦੇ ਆਲੇ ਦੁਆਲੇ ਸਪੋਰਟਾਂ ਵਗੈਰਾ ਲਾਉਣੀਆਂ ਪੈਣੀਆਂ ਸੀ। ਨਹੀਂ ਇਹ ਸੀਗਾ ਵੀ ਪੈੜ ਕਿਤੇ ਡਿੱਗ ਨਾ ਪਵੇ, ਜੇ ਡਿੱਗ ਪਈ ਤਾਂ ਹੋ ਸਕਦਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੋ ਜੇ, ਤਾਂ ਕਰਕੇ। ਤੇ ਮਿਸਤਰੀ ਨੇ ਹੁਣ ਕੰਮ ਚਲਾ ਲਿਆ, ਉੱਪਰਲੇ ਪਾਸੇ ਪਲਸਤਰ ਕਰੀ ਜਾਂਦਾ ਹੈਗਾ। ਇੱਧਰਲੇ ਖੂੰਜੇ ਤੋਂ ਫਰੰਟ ਤੋਂ ਦਿਸਦਾ ਹੈਗਾ, ਇੱਧਰਲੇ ਪਾਸੇ ਬਾਅਦ ਚ ਅੰਦਰ ਬਹਿ ਕੇ ਕਰ ਦੂਗਾ। ਤੇ ਬਸ ਇੰਨੀ ਕੁ ਅਪਡੇਟ ਸੀਗੀ ਕੱਲ੍ਹ ਦੀ। ਤੇ ਬਾਕੀ ਮਿਲਦੇ ਆ ਮਿਸਤਰੀਆਂ ਨੂੰ ਆ ਕੇ ਫਿਰ, ਉਹਨਾਂ ਟਾਈਮ 'ਚ ਆਪਾਂ ਆਪਣੇ ਉੱਪਰਲੇ ਕੰਮ ਤੇ ਦੁੱਧ ਬਾਅਦ ਦਾ ਕੰਮ ਨਿਬੇੜ ਦਈਏ। ਦੇਖਦੇ ਹਾਂ ਕਿ ਅੱਜ ਕਿੰਨਾ ਕੰਮ ਨਿਬੇੜਦਾ ਮਿਸਤਰੀ। ਇੱਥੇ ਖੜ੍ਹ ਕੇ ਆਪਾਂ ਭਰ ਦਿਆਂਗੇ ਮਹਾਰਾਜ ਦੇ ਚਰਨੀ ਹਾਜ਼ਰੀ ਤੇ ਨਾਲੇ ਕਰ ਦਿਆਂਗੇ ਕੀਰਤਨ ਸਰਵਣ। ਇਹ ਤੋਂ ਬਾਅਦ ਚੱਲਦੇ ਹਾਂ ਆਪਾਂ, ਫਿਰ ਕਰਦੇ ਹਾਂ ਆਪਣੇ ਕੰਮ ਦੁਬਾਰੇ ਕੰਟੀਨਿਊ। ਧਨੌਲੇ ਪਹੁੰਚ ਗਏ। ਇੱਥੇ ਦੋ ਹਿੱਸੇ ਨੇ ਬਾਜ਼ਾਰ ਦੇ, ਇੱਕ ਰਾਈਟ ਹੈਂਡ ਸਾਈਡ, ਇੱਕ ਲੈਫਟ ਹੈਂਡ ਸਾਈਡ। ਤੇ ਹੁਣ ਦੇਖਦੇ ਹਾਂ, ਡਿਸਾਈਡ ਕਰਦੇ ਹਾਂ ਵੀ ਕਿਹੜੇ ਪਾਸੇ ਵਾਲੇ ਕੰਮ ਪਹਿਲਾਂ ਕਰੇ ਜਾਣ। ਧਨੌਲੇ 'ਚ ਕੰਮ ਕਰਦੇ ਫਿਰਦੇ ਫਿਰਦੇ ਤੇ ਬਾਜ਼ਾਰ ਤੋਂ ਬਾਹਰੇ ਆ ਗਿਆ ਮੈਂ। ਜਿਹੜੇ ਬਾਜ਼ਾਰ 'ਚ ਬਾਹਰੇ ਇੱਕ ਦੋ ਕੰਮ ਨੇ, ਉਹ ਵੀ ਨਿਬੇੜ ਦਈਏ ਤੇ ਫਿਰ ਚੱਲਦੇ ਆਂਗੇ ਪਿੰਡ ਨੂੰ। ਇੱਕ ਗੇੜੇ ਦੇ ਵਿੱਚ ਸਾਰੇ ਕੰਮ ਕਾਹਨੂੰ ਨਿਬੜਦੇ ਨੇ, ਨਾਲੇ ਮੈਨੂੰ ਦੋ ਘੰਟਿਆਂ ਦੇ ਆਸ-ਪਾਸ ਹੋ ਗਏ ਤੁਰੇ ਫਿਰਦੇ ਨੂੰ ਇੱਥੇ ਬਾਜ਼ਾਰ ਦੇ ਵਿੱਚ, ਤੇ ਹਲੇ ਵੀ ਸਾਰੇ ਕੰਮ ਨਿਬੜੇ ਨਹੀਂ ਹੈਗੇ, ਇੱਕ ਦੋ ਕੰਮ ਰਹਿ ਗਏ। ਤੇ ਹੁਣ ਚੱਲਦੇ ਆਂਗੇ ਪਿੰਡ ਨੂੰ, ਜਾ ਕੇ ਦੋਜੀ ਦੇ ਘਰੋਂ ਢੋਲੀਆਂ ਚੱਕ ਕੇ ਫਿਰ ਚੱਲਦੇ ਆਂ ਘਰ ਨੂੰ। ਦੇਖਦੇ ਆਂ ਜਾ ਕੇ ਮਿਸਤਰੀ ਕੀ ਕਰੀ ਜਾਂਦੇ ਨੇ। ਤੇ ਫਾਈਨਲੀ ਪਿੰਡ ਪਹੁੰਚ ਗਏ, ਦੁੱਧ ਵਾਲੀਆਂ ਢੋਲੀਆਂ ਚੱਕ ਲਈਆਂ ਤੇ ਹੁਣ ਚੱਲਦੇ ਆਂਗੇ ਘਰ ਨੂੰ। ਮਾੜਾ ਜਿਹਾ ਭੁੱਲਰ ਕੋਲੇ ਹੋ ਕੇ ਜਾਣਾ ਹੈਗਾ, ਉਹਦੇ ਕੋਲ ਬਿਜਲੀ ਵਾਲਾ ਸਮਾਨ ਜਾਂ ਕੁਛ ਕੁ ਲੈਣਾ ਹੈਗਾ, ਉਹ ਲੈ ਕੇ ਤੋਂ ਬਾਅਦ ਚੱਲਦੇ ਆਂ ਘਰ ਨੂੰ। ਬੇਰੀ ਤੇ ਬੇਰ ਬਹੁਤ ਨੇ, ਪਰ ਤੋਤੇ ਆ ਕੇ ਸਾਰੇ ਟੁੱਕ ਦਿੰਦੇ ਨੇ ਤੇ ਸਾਰੇ ਥੱਲੇ ਸੁੱਟ ਦਿੰਦੇ ਨੇ ਕੁਤਰ ਕੁਤਰ ਕੇ। ਆ ਇੱਕ ਦੋ ਬੇਰ ਡਿੱਗੇ ਨੇ ਤੇ ਇਹ ਵੀ ਅੱਧ ਕੱਚੇ ਜਿਹੇ, ਵੀ ਉਹਨਾਂ ਦੇ ਬੈਠਣ ਕਰਕੇ ਟੁੱਟ ਕੇ ਡਿੱਗ ਪਏ, ਤੇ ਨਹੀਂ ਸਾਰੀ ਬੇਰੀ ਫੁੱਲ ਭਰੀ ਪਈ ਹੈਗੀ। ਹੁਣ ਇੱਥੋਂ ਉੱਡ ਕੇ ਪਿੰਦਰ ਕੰਮ ਕਰੀ ਜਾਂਦਾ ਸੀਗਾ ਇੱਥੇ, ਤੇ ਇੱਥੋਂ ਉੱਡ ਕੇ ਉਹ ਸਾਹਮਣੇ ਜਾਮਣ ਤੇ ਵੇ, ਕਿਉਂਕਿ ਕਹੀ ਚੱਕੀ ਫਿਰਦਾ ਖੜਕਾ ਹੁੰਦਾ ਤੇ ਉਹ ਡਰਦੇ ਮਾਰੇ ਉੱਡ ਜਾਂਦੇ ਨੇ ਇੱਥੋਂ।
ਤੇ ਜੇ ਨਾ ਟੁੱਕਣ ਤਾਂ ਬੇਰ ਆਮੋ ਆਮ ਹੋ ਜਾਣਗੇ ਘਰ ਦੇ ਜਮਾਂ ਮੂਹਰੇ। ਤੇ ਇਧਰਲੇ ਪਾਸੇ ਬਿੰਦਰ ਥੱਲੋਂ ਮਿੱਟੀ ਚੱਕੀ ਜਾਂਦਾ ਹੈਗਾ, ਕਿਉਂਕਿ ਇਧਰਲੇ ਥਾਂ ਵਿਹਲੀ ਕਰਨੀ ਹੈਗੀ ਜਿੱਥੇ ਆਪਾਂ ਮੱਝਾਂ ਬੰਨਿਆ ਕਰਾਂਗੇ। ਹੁਣ ਮੂਹਰੇ ਸਰਦੀ ਦੇ ਵਿੱਚ ਧੁੱਪ ਆ ਜਾਇਆ ਕਰੂਗੀ। ਪਹਿਲਾਂ ਪਰਲੇ ਪਾਸੇ ਬੰਨੀਆਂ ਹੁੰਦੀਆਂ ਸੀਗੀਆਂ, ਇੱਧਰ ਆ ਡੇਕਾਂ ਕੋਲ ਇਹਨਾਂ ਦੇ ਪੱਤੇ ਪੁੱਤੇ ਝੜ ਗਏ। ਹੁਣ ਸਰਦੀ ਤੋਂ ਬਾਅਦ ਹੁਣ ਪੱਤਝੜ ਜੀ ਰੁੱਤ ਆ ਜਾਂਦੀ ਹੈਗੀ, ਤਾਂ ਕਰਕੇ ਹੁਣ ਇੱਥੇ ਥਾਂ ਖਾਲੀ ਹੋ ਜਾਊਗਾ ਤੇ ਕੱਲ੍ਹ ਤੋਂ ਬਸ ਇੱਥੋਂ ਮੱਝਾਂ ਬੰਨਣੀਆਂ ਸ਼ੁਰੂ ਕਰ ਲਾਂਗੇ ਆਪਾਂ। ਤੇ ਮਿਸਤਰੀ ਕੋਲੇ ਚੱਲ ਕੇ ਦੇਖਦੇ ਹਾਂ ਕੀ ਕਰੀ ਜਾਂਦਾ ਹੈਗਾ। ਕੱਲ੍ਹ ਕੋਰਾਂ ਪਲਾਸਟਰ ਕਰਦਾ ਸੀਗਾ ਤੇ ਅੱਜ ਕਿੰਨਾ ਕੰਮ ਨਿਬੇੜਿਆ ਹੈਗਾ। ਤੇ ਇਧਰਲੇ ਪਾਸੇ ਮਿਸਤਰੀ ਨੇ ਕੰਮ ਚਲਾ ਰੱਖਿਆ ਹੈਗਾ। ਇਧਰਲਾ ਹਿੱਸਾ ਆਪਣਾ ਕੰਪਲੀਟ ਹੋ ਗਿਆ ਆਹ, ਤੇ ਉੱਪਰਲੇ ਪਾਸੇ ਜਿਹੜੀਆਂ ਕੋਰਾਂ ਬਣਾਈ ਜਾਂਦਾ ਸੀਗਾ ਉਹ ਬਣ ਗਈਆਂ, ਤੇ ਜਿਹੜੀਆਂ ਜਾਲੀਆਂ ਵਾਲੇ ਜੋੜ ਨੇ ਉਹ ਜੋੜ ਲਈ ਜਾਂਦਾ। ਤੇ ਮੈਂ ਸੋਚ ਰਿਹਾ ਸੀ ਵੀ ਜਿਹੜੀਆਂ ਜਾਲੀਆਂ ਦੇ ਵਿੱਚ ਮਿਸਤਰੀ ਨੇ ਜਮਾਂ ਮਸਾਲਾ ਭਰਤਾ ਆਹ ਜਮਾਂ ਸਿੱਧਾ ਸਿੱਧਾ, ਵੀ ਇਹਦੇ ਵਿੱਚ ਦੀ ਹਲਕਾ ਹਲਕਾ ਜਿਹੇ ਸੁਰਾਖ ਕਰ ਦਿੰਦਾ ਤਾਂ ਜ਼ਿਆਦਾ ਵਧੀਆ ਲੱਗਣਾ ਸੀਗਾ। ਤੇ ਬਾਕੀ ਮਿਸਤਰੀ ਨਾਲ ਉੱਪਰ ਜਾ ਕੇ ਕਰਦੇ ਹਾਂ ਗੱਲ। ਮਿਸਤਰੀ ਨੂੰ ਕਿਹਾ ਸੀਗਾ ਵੀ ਜਿਹੜਾ ਆਹ ਮਸਾਲਾ ਵਿਚਾਲੇ ਭਰਿਆ ਗਿਆ ਉਹਨੂੰ ਕੱਟ ਦੇਣੇ ਆਪਾਂ, ਕਿਉਂਕਿ ਇਹਦੇ ਵਾਂਗੂ ਇਹ ਉਹ ਇੱਧਰੋਂ ਨਹੀਂ ਵਧੀਆ ਲੱਗਦਾ, ਪਰਲੇ ਪਾਸਿਓਂ ਵਧੀਆ ਲੱਗਦਾ ਹੈਗਾ। ਤੇ ਇਹਦੇ ਵਿਚਾਲੇ ਇੱਕ ਲਾਈਨ ਜਿਹੀ ਬਣ ਗਈ, ਦੋ ਜਾਲੀਆਂ ਦੇ ਆਪਣੇ ਟੋਟੇ ਨੇ ਇਹ। ਤੇ ਮਿਸਤਰੀ ਕਹਿੰਦਾ ਵੀ ਆਪਾਂ ਇਹਨੂੰ ਰਹਿਣ ਦਿਓ, ਕਿਉਂਕਿ ਇਹਦੇ ਨਾਲ ਹੋਰ ਕੋਈ ਸਪੋਰਟ ਨਹੀਂ ਹੈਗੀ, ਇਕੱਲਾ ਬਸ ਉੱਪਰਲੇ ਪਾਸੇ ਆਹੀ ਧਰਿਆ ਹੋਇਆ ਹੈਗਾ ਆਪਣਾ, ਤੇ ਇਹਨੂੰ ਆਪਾਂ ਐਂ ਛੱਡ ਦਿੰਦੇ ਹੈਗੇ ਤੇ ਇਹ ਨਾਲੇ ਸਪੋਰਟ ਬਣ ਜੂਗੀ ਜੀ। ਉੱਪਰ ਹਵਾ ਬਹੁਤ ਚੱਲੀ ਜਾਂਦੀ ਹੈਗੀ ਤੇ ਠੰਡ ਬੜੀ ਲੱਗ ਰਹੀ ਹੈਗੀ। ਆਹ ਵਾਲੇ ਆਪਣੇ ਦੋਨੇ ਖਾਨੇ ਕੰਪਲੀਟ ਹੋ ਗਏ ਉੱਪਰੋਂ ਤੇ ਥੱਲਿਓਂ। ਜਿੱਥੇ ਮਿਸਤਰੀ ਹੁਣ ਪਲਾਸਟਰ ਕਰੀ ਜਾਂਦਾ ਹੈਗਾ ਉਹ ਹਿੱਸਾ ਅੱਡ ਪਲਾਸਟਰ ਕਰਨਾ ਪੈਂਦਾ ਹੈਗਾ, ਜਿਹੜੀਆਂ ਉੱਪਰਲੀਆਂ ਕੋਰਾਂ ਨੇ ਉਹ ਅੱਡ ਬਣਦੀਆਂ ਨੇ। ਤੇ ਆਹ ਕੰਪਲੀਟ ਹੋਣ ਤੋਂ ਬਾਅਦ ਅੱਜ ਸ਼ਾਮ ਤੱਕ ਉਮੀਦ ਹੈਗੀ ਵੀ ਇੱਧਰਲਾ ਸਾਰਾ ਕੰਪਲੀਟ ਹੋ ਕੇ ਜਿਹੜੇ ਪਰਲੇ ਦੋ ਖਾਨੇ ਰਹਿ ਗਏ, ਆਹ ਪੈਡ ਮਿਸਤਰੀ ਕਹਿੰਦਾ ਜੀ ਚੱਕ ਕੇ ਪਰਲੇ ਪਾਸੇ ਧਰ ਲਾਂਗੇ ਆਪਾਂ। ਤੇ ਦੁਬਾਰੇ ਥੰਮੀਆਂ ਵਗੈਰਾ ਇੱਧਰੋਂ ਗੱਡਣ ਵਗੈਰਾ ਦੀ ਲੋੜ ਨਹੀਂ, ਇਹ ਜਿਵੇਂ ਪਿਆ ਹੈਗਾ ਆਹ ਦੋਨੇ ਚਾਲੀਆਂ ਐਸ ਥੰਮੀ ਤੇ ਤੇ ਉਧਰਲੀ ਕੰਧ ਤੇ ਵਗ ਜਾਣਗੀਆਂ ਤੇ ਆਪਣਾ ਉਧਰਲਾ ਕੰਮ ਚੱਲ ਪਊਗਾ। ਤੇ ਕੱਲ੍ਹ ਨੂੰ ਸਵੇਰੇ ਦੇਖਦੇ ਆਂਗੇ ਵੀ ਹੋਰ ਮਿਸਤਰੀ ਕਿਹੜੇ ਕੰਮ ਨੂੰ ਹੱਥ ਪਾਉਂਦਾ। ਕੇਰਾਂ ਦਾ ਫਿਲਹਾਲ ਹੁਣ ਆਹ ਦੋਨੇ ਖਾਨੇ ਇਹ ਤੋਂ ਬਾਅਦ ਇਹਦੀ ਪੈਡ ਵਗੈਰਾ ਕਰਕੇ ਰੈਡੀ ਕੰਮ ਦੀ ਚਾਲ ਬਣਾ ਕੇ ਧਰ ਜਾਣਗੇ ਅੱਜ। ਜਿੱਦੇ ਫਰਸ਼ ਲਾਇਆ ਸੀਗਾ ਬਾਥਰੂਮ ਦੇ ਉੱਤੇ, ਉੱਦੇ ਇੱਥੇ ਪਾਈਪ ਪਾਉਣਾ ਭੁੱਲ ਗਏ, ਕਿਉਂਕਿ ਇੱਥੇ ਇੱਕ ਪਾਈਪ ਜਿਹੜਾ ਉਧਰ ਮਮਟੀ ਵਾਲਾ ਪਾਈਪ ਲੰਬਾ ਸੀਗਾ ਆਪਣਾ, ਉਹ ਵੱਢਿਆ ਸੀਗਾ ਤੇ ਉਹ ਘਰੇ ਪਿਆ ਹੈਗਾ। ਤੇ ਮਿਸਤਰੀ ਤੋਂ ਇੱਕ ਅੱਧੇ ਦਿਨ ਦੇ ਵਿੱਚ ਨਾ ਇੱਥੇ ਵੀ ਪਾਈਪ ਲਵਾਉਣਾ ਹੈਗਾ ਥੋੜ੍ਹਾ ਜਿਹਾ ਲੰਬਾ, ਨਹੀਂ ਇਹ ਸਾਰੀ ਗਾਜ ਇਹਦੇ ਨਾਲ ਸਾਰੀ ਕੰਧ ਖਰਾਬ ਕਰੀ ਜਾਂਦੀ ਹੈਗੀ। ਜਿਉਂ-ਜਿਉਂ ਸ਼ਾਮ ਹੋਈ ਜਾਂਦੀ ਹੈਗੀ ਤੇ ਮੌਸਮ ਦਾ ਮਿਜਾਜ ਚੇਂਜ ਹੁੰਦਾ ਜਾਂਦਾ ਹੈਗਾ। ਸੂਰਜ ਨੀਚੇ ਨੂੰ ਜਾ ਰਿਹਾ ਹੈਗਾ ਤੇ ਜਿਹੜੀ ਧੁੰਦ ਤੇ ਧੂੰਆਂ ਜਿਹਾ ਹੈਗਾ ਉਹ ਜ਼ਿਆਦਾ ਵਧੀ ਤੁਰਿਆ ਜਾਂਦਾ। ਉਮੀਦ ਹੈਗੀ ਵੀ ਸਵੇਰੇ ਜ਼ਿਆਦਾ ਧੁੰਦ ਪਊਗੀ। ਆਪਣੇ ਅਮਰੂਦ ਤੇ ਨਾ ਦੋ ਅਮਰੂਦ ਲੱਗੇ ਪਏ ਨੇ, ਇੱਕ ਇੱਥੇ ਆ, ਇੱਕ ਉਹਦੀ ਛੱਤ ਤੇ ਖੜਿਆਂ ਨੂੰ ਦੀਂਹਦਾ ਹੈਗਾ, ਪਰਲੇ ਪਾਸੇ ਹੈਗਾ। ਹੁਣ ਠੰਡ ਕਰਕੇ ਹੱਥ ਕੱਢਣ ਨੂੰ ਜੀ ਨਹੀਂ ਕਰਦਾ ਹੈਗਾ। ਅਮਰੂਦ ਬੜੇ ਸੋਹਣੇ ਲੱਗੇ ਨੇ ਦੋ, ਤੋੜ ਲਈਏ ਕਿਵੇਂ ਕਰੀਏ? ਆਹ ਸੀ ਇੱਕ ਤਾਂ ਅੱਜ ਕੱਖਾਂ ਕੰਨੀਓਂ ਛੁੱਟੀ ਸੀਗੀ, ਕਿਉਂਕਿ ਕੱਲ੍ਹ ਕੱਖ ਵੱਧ ਵੱਢੇ ਗਏ, ਕੁਛ ਪਰਸੋਂ ਵਾਲੇ ਪਏ ਸੀ, ਪਰਸੋਂ ਵਾਲੇ ਕੱਲ੍ਹ ਪਾਤੇ ਤੇ ਕੱਲ੍ਹ ਵਾਲੇ ਅੱਜ ਹਲੇ ਪਏ ਨੇ, ਤਾਂ ਕਰਕੇ ਅੱਜ ਵੱਢੇ ਨਹੀਂ ਹੈਗੇ। ਮਿੱਟੀ ਇਕੱਠੀ ਕਰਨ ਵਾਲਾ ਕੰਮ ਇੱਧਰੋਂ ਬਿੰਦਰ ਨਿਬੇੜ ਕੇ ਉੱਪਰ ਮਿਸਤਰੀ ਕੋਲੇ ਵਗ ਗਿਆ। ਪਹਿਲਾਂ ਮੈਂ ਮਿਸਤਰੀ ਕੋਲੇ ਸੀਗਾ, ਉੱਪਰ ਮਸਾਲਾ ਵਗੈਰਾ ਫੜਾਈ ਜਾਂਦਾ ਸੀਗਾ, ਤੇ ਹੁਣ ਆਪਾਂ ਫ੍ਰੀ ਆਂਗੇ ਤੇ ਹੁਣ ਮੈਂ ਆਪਣੇ ਉੱਪਰਲੇ ਕੰਮ ਕਰ ਲਾਂ। ਆਹ ਪੜਾਕੇ ਜੇ ਚੱਲਣ ਤੇ ਪਤਾ ਚੱਲਦਾ ਹੈਗਾ ਬਈ ਜਾਂ ਤਾਂ ਕਿਸੇ ਦੇ ਘਰੇ ਕੋਈ ਖੁਸ਼ੀ ਦਾ ਪ੍ਰੋਗਰਾਮ ਹੈ ਜਾਂ ਕੋਈ ਫਿਰ ਵਿਆਹ ਕੇ ਨਵਾਂ ਜੀ ਲੈ ਕੇ ਆਇਆ ਘਰੇ। ਜੰਗਲੇ ਤੇ ਪਲੱਸਤਰ ਦਾ ਕੰਮ ਚੱਲੀ ਜਾਂਦਾ ਹੈਗਾ ਤੇ ਮਿਸਤਰੀ ਥੋੜ੍ਹਾ ਜਿਹਾ ਜ਼ਿਆਦਾ ਸਲੋਅ ਚੱਲਦਾ ਹੈਗਾ, ਕਹਿੰਦਾ ਵੀ ਮੈਂ ਸਫਾਈ ਵੱਧ ਲੈ ਕੇ ਆਉਣੀ ਹੈਗੀ, ਫਰੰਟ ਹੈਗਾ ਤਾਂ ਕਰਕੇ। ਤੇ ਅੱਧ ਤੋਂ ਵੱਧ ਆਪਣਾ ਕੰਮ ਨਿਬੜ ਗਿਆ, ਜਿਹੜੇ ਸਾਈਡ ਵਾਲੇ ਦੋ ਖਾਨੇ ਸੀਗੇ ਉਹ ਰਹਿ ਗਏ। ਇਹ ਤੋਂ ਬਾਅਦ ਮਿਸਤਰੀ ਨੇ ਕਿਸੇ ਦੇ ਹੋਰ ਕੰਮ ਚਲਾਉਣਾ ਹੈਗਾ, ਉਹਨਾਂ ਦੇ ਨਿਉਆਂ ਭਰ ਕੇ ਛੱਡਣੀਆਂ ਨੇ। ਤਕਰੀਬਨ ਦਸ ਪੰਦਰਾਂ ਦਿਨਾਂ ਦਾ ਕੰਮ ਉਹਨਾਂ ਦੇ ਹੈਗਾ। ਜਿਹੜਾ ਕੰਮ ਆਪਣਾ ਰਹਿ ਗਿਆ ਉਹ ਮਿਸਤਰੀ ਕਹਿੰਦਾ ਮੈਂ ਫੇਰ ਆ ਕੇ ਕਰ ਜੂੰਗਾ, ਬਾਅਦ ਦੇ ਵਿੱਚ ਲਾ ਜੂੰਗਾ, ਪੰਜ ਚਾਰ ਦਿਨਾਂ ਦਾ ਕੰਮ ਹੈ। ਟੁੱਟਵਾਂ ਇਹ ਕੰਮ ਹੋਰ ਵੀ ਹੋ ਜੂਗਾ, ਕਿਉਂਕਿ ਹਾਲੇ ਹੋਰ ਥੋੜ੍ਹੀ ਮੋਟੀ ਭੰਨ ਤੋੜ ਹੋਣੀ ਹੈਗੀ। ਤੇ ਅੱਜ ਦੇ ਕੰਮ ਦੀ ਬਸ ਇੰਨੀ ਕੁ ਅਪਡੇਟ ਸੀਗੀ, ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੇਂ ਦਿਨ ਤੇ ਨਵੇਂ ਵਲੌਗ ਦੇ ਵਿੱਚ। ਇੱਥੇ ਤੱਕ ਵੀਡੀਓ ਦੇ ਨਾਲ ਜੁੜੇ ਰਹਿਣ ਦੇ ਲਈ ਤੁਹਾਡਾ ਧੰਨਵਾਦ।